ਹੁੰਦਾ ਸੀਗਾ ਤੇ ਉਹਦਾ ਸਮਾਂ ਹੁੰਦਾ ਸੀ ਵੀ ਇੰਨੇ ਚਿਰ 'ਚ ਜਾ ਕੇ ਪਰਚਾ ਕਰਾਉਣਾ, ਕਿਹੜਾ ਥਾਣਾ ਨੇੜੇ ਹੈ ਜਾਂ ਕਿਹੜਾ ਹਸਪਤਾਲ ਹੈ। ਤੇ ਵੀਰੋ, ਜੇ ਉਸ ਸਮੇਂ ਵਿੱਚੋਂ ਦੇਖਿਆ ਜਾਂਦਾ ਸੀ ਵੀ ਇਹ ਕਿੰਨੇ ਚਿਰ ਦੇ ਵਿੱਚ ਬੰਦਾ ਜਾ ਕੇ ਅੱਪੜਿਆ ਜਾਂ ਉਸ ਬੰਦੇ ਨੇ ਬਿਆਨ ਦੇਤੇ ਕਿ ਨਹੀਂ, ਜਿਹੜੇ ਬੰਦੇ ਦੇ ਸੱਟਾਂ ਵੱਜੀਆਂ ਹੁੰਦੀਆਂ ਸੀ, ਕਤਲ ਹੋਣਾ ਹੁੰਦਾ ਸੀ, ਉਹ ਜਾ ਕੇ ਕਿੰਨੇ ਛੇਤੀ ਬਿਆਨ ਦਿੰਦਾ ਡਾਕਟਰ ਕੋਲੇ, ਡਾਕਟਰ ਨੇ ਬਿਆਨ ਲਿਖਣੇ ਸੀ। ਅੱਜ ਇਹਨਾਂ ਸਰਕਾਰਾਂ ਨੇ ਕਾਨੂੰਨਾਂ ਦੀਆਂ ਧੱਜੀਆਂ ਉਡਾਤੀਆਂ ਕਿ ਐਸਐਚਓ ਨੂੰ ਇੰਨੀ ਪਾਵਰ ਦੇਤੀ ਕਿ ਤਿੰਨ ਮਹੀਨਿਆਂ ਤੱਕ ਜਿਹੜੇ ਬੰਦੇ ਨੂੰ ਮਰਜ਼ੀ ਚਲਾਨ ਤੇ ਰੱਖ ਸਕਦਾ ਹੈ। ਐਸਐਚਓ ਨੂੰ ਇੰਨੀ ਪਾਵਰ ਕਿਉਂ ਦਿੱਤੀ ਗਈ ਹੈ ਕਿ ਇਸ ਬੇਈਮਾਨ ਸਰਕਾਰਾਂ ਨੇ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਾਉਣਾ ਹੈ। ਪਰ ਇਹ ਭੁਲੇਖਾ ਨਾ ਕਰਨ, ਭੁਲੇਖੇ 'ਚ ਨਾ ਰਹਿਣ। ਪੁਲਿਸ ਵਾਲੇ ਵੀ ਸਾਡੇ ਵੀਰ ਹੀ ਹੈ, ਸਾਡੇ ਧੀਆਂ ਪੁੱਤ ਹੈ। ਪਤਾ ਉਹਨਾਂ ਨੂੰ ਵੀ ਹੈ ਕਿ ਸਰਕਾਰ ਸਾਨੂੰ ਲੜਾ ਕੇ ਸਾਡੀ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਵੀਰੋ, ਜਿਹੜੇ ਛੋਟੇ ਦੁਕਾਨਦਾਰ ਹੈ ਉਹ ਵੀ ਫੇਲ ਹੋ ਜਾਣੇ ਆ ਵੀਰੋ, ਜਦੋਂ ਵੱਡੇ ਮਾਹੌਲ ਹੋ ਗਏ, ਛੋਟੀਆਂ ਦੁਕਾਨਾਂ ਖਤਮ ਹੋ ਜਾਣੀਆਂ, ਜਿਹੜੀਆਂ ਦਾਣਾ ਮੰਡੀਆਂ ਇਹ ਅੰਬਾਨੀ ਅਡਾਨੀ ਦੇ ਸੈਲੋ ਨੇ ਖਾ ਜਾਣੀਆਂ। ਇਸ ਵਾਸਤੇ ਵੀਰੋ, ਇਹਨਾਂ ਨੇ ਵੱਡੇ ਵੱਡੇ ਜਿਹੜੇ ਹਾਈਵੇ ਬਣਾਏ ਆ, ਇਸ ਵਾਸਤੇ ਬਣਾਏ ਆ ਕਿ ਕਹਿੰਦੇ ਖੇਤੀ ਨਹੀਂ ਕਰਨੀ ਆਉਂਦੀ ਪੰਜਾਬ ਵਾਲਿਆਂ ਨੂੰ। ਦੇਖ ਲਓ ਵੀਰੋ, ਐਡਾ ਅਣਖੀ ਤੇ ਐਡਾ ਜਿਉਂਦੀਆਂ ਜੰਗੀਰਾਂ ਵਾਲੀ ਸਟੇਟ ਹੈ ਇਹ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਮੋਦੀ ਜੀ, ਸ਼ਰਮ ਮੰਨ ਤੂੰ, ਜਿੱਦੇ ਦੇ ਅਸੀਂ ਉੱਥੇ ਗਏ, ਤੂੰ ਬੜੀਆਂ ਮੰਜ਼ਲਾਂ ਮਾਰਦਾ ਸੈਂ, ਕਹਿੰਦਾ ਚਾਰ ਸੌ ਤੋਂ ਪਾਰ ਆਵਾਂਗੇ। ਸਾਡੇ ਮੁਲਾਜ਼ਮ ਵੀ ਜਿੱਤਦੇ ਹੁੰਦੇ ਸੀ, ਕਹਿੰਦੇ ਤੁਸੀਂ ਇਹਨਾਂ ਨੂੰ ਰੋਕਦੇ ਹੋ, ਸਰਕਾਰ ਇਹਨਾਂ ਦੀ ਆਊਗੀ। ਅਸੀਂ ਵਿਰੋਧ ਨਹੀਂ ਕਰਦੇ ਸੀ, ਪੁੱਛਦੇ ਸੀ ਉਹਨਾਂ ਨੂੰ ਕਿ ਤੁਹਾਡੀ ਕੀ ਦੇਣ ਹੈ। ਜਿਹੜੀ ਭਾਜਪਾ ਕਾਤਲ ਜਿਹਨੇ ਸਾਡੇ ਤੇ ਗੋਲੀਆਂ ਚਲਾਈਆਂ, ਅਸੀਂ ਸਾਡੇ ਤੇ ਕਿਉਂ ਗੋਲੀਆਂ ਚੱਲੀਆਂ ਕਿ ਅਸੀਂ ਤਾਂ ਦੱਸਣ ਹੀ ਜਾ ਰਹੇ ਸੀ ਮੋਦੀ ਜੀ, ਜਿਹੜੀਆਂ ਤੂੰ ਮੰਗਾਂ ਮੰਨੀਆਂ ਉਹ ਲਾਗੂ ਕਦੋਂ ਕਰੇਗਾ? ਤੇਰਾ ਸਮਾਂ ਆ ਗਿਆ ਕਿ ਤੂੰ ਜਾ। ਤੋ ਵੀਰੋ, ਹਰ ਗੱਲ ਧਿਆਨ 'ਚ ਰੱਖਿਆ ਕਰੋ। ਟਰੈਕਟਰ ਲਾ ਕੇ ਸਾਈਡ ਤੇ ਆ ਜਾਓ, ਪਿਛਲੇ ਟਰੈਕਟਰ ਪਿੱਛੇ ਲੱਗ ਜਾਣਗੇ। ਤਾਂ ਅਸੀਂ ਸੁਨੇਹਾ ਦੇਣ ਚੱਲੇ ਸੀ ਮੋਦੀ ਜੀ, ਐਮਐਸਪੀ ਗਰੰਟੀ ਦਾ ਕਾਨੂੰਨ, ਜਦੋਂ ਤੂੰ ਗੁਜਰਾਤ ਦਾ ਮੁੱਖ ਮੰਤਰੀ ਸੀ ਬਹੁਤ ਦਹਾਈਆਂ ਪਾਈਆਂ, ਤੇ ਜਦੋਂ ਤੂੰ ਪ੍ਰਧਾਨ ਮੰਤਰੀ ਬਣਿਆ ਉਦੋਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਵਾਉਣ ਵਾਸਤੇ ਆਇਆ ਤੇ ਚੌਦਾਂ ਦੇ ਵਿੱਚ ਇਸ ਕੁਰਸੀ ਤੇ ਬੈਠ ਗਿਆ। ਕਿ ਹੁਣ ਤੂੰ ਭੁੱਲ ਗਿਆ? ਤੂੰ ਜਾਣ ਲੱਗਿਆ ਸੀ, ਤੈਨੂੰ ਦੱਸਣ ਆਏ ਸੀ। ਤੇ ਸਰਕਾਰ ਇੰਨੀ ਡਰੀ ਹੋਈ ਵੀਰੋ, ਹਰਿਆਣਾ ਸਰਕਾਰ ਨੇ ਜਿੰਨੇ ਰਾਹ ਸੀਗੇ ਦੋ ਦੋ ਕਿਲੋਮੀਟਰ ਕੈਂਕਰੀ ਪਾ ਕੇ ਰੋਕਿਆ। ਅੱਜ ਵੀ ਸਬੂਤ ਆ ਉਹ, ਛੇ ਮਹੀਨਿਆਂ ਤੋਂ ਉੱਪਰ ਹੋ ਗਏ। ਅਸੀਂ ਬੜੇ ਸਬਰ ਤੇ ਸ਼ਾਂਤੀ ਨਾਲ ਬੈਠੇ ਸੀਗੇ। ਜਦੋਂ ਸਰਕਾਰ ਖਰੌੜੀਆਂ ਤੇ ਕਰਤੀ, ਉਹਨੂੰ ਪਤਾ ਚੱਲਿਆ ਕਿ ਮੇਰੀ ਪੀੜ੍ਹੀ ਨਹੀਂ ਚੱਲਣੀ। ਜਿਹੜੀ ਕਿ ਸਰਕਾਰ ਦੀ ਇੰਨੀ ਦਹਿਸ਼ਤ ਸੀ, ਜਿਹੜਾ ਬੰਦਾ ਮਾੜੀ ਮੋਟੀ ਢਿੱਲ ਮਿੱਠ ਕਰਦਾ ਸੀ, ਉਹ ਤੇ ਈਡੀ ਦਾ ਪਰਚਾ ਪਾ ਕੇ ਉਹਨੂੰ ਧਮਕਾ ਕੇ ਨਾਲ ਲਾਇਆ ਜਾਂਦਾ ਸੀ। ਆਹ ਸਾਡੇ ਜਿਹੜਾ ਮੋਰਚਾ ਤੇ ਅੰਦੋਲਨ ਚੱਲਦਾ ਸੀ, ਉਹਦੀ ਆਹ ਦੇਣ ਹੈ। ਅੱਜ ਈਡੀ ਵੀ ਖਤਮ ਕਰਾਤੀ ਵੀਰੋ, ਕਿਸੇ ਤੇ ਕੋਈ ਈਡੀ ਦਾ ਦਬਾਅ ਨਹੀਂ ਰਹੂਗਾ। ਕਿਉਂ ਕਿ ਇਹਨਾਂ ਦਾ ਬਹੁਮਤ ਤੋੜਤਾ, ਸਰਕਾਰ ਖਰੌੜੀਆਂ ਤੇ ਕਰਤੀ। ਉਹ ਜਿਹੜਾ ਬਿਹਾਰ ਵਾਲਾ ਉਹ ਰਾਹੁਲ ਨੂੰ ਕਹਿੰਦਾ ਕਹਿੰਦਾ ਟਾਈਮ ਤੇ ਲਾਇਆ।
ਉਹ ਗਾਂਹ ਕਰਾ ਦੇਣੇ ਸੀ ਟਰੈਕਟਰ।
ਉਹ ਕਹਿੰਦਾ, ਰਾਹੁਲ ਜੀ, ਇਹਨੂੰ ਛੇ ਮਹੀਨੇ ਹੋਰ ਵੇਖ ਲੈਣ ਦਿਓ, ਲੱਤਾਂ ਤਾਂ ਇਹਦੀਆਂ ਹੈ ਨਹੀਂ, ਜਦੋਂ ਮਰਜ਼ੀ ਦੇਖ ਲਾਂਗੇ। ਇਹ ਵੀਰੋ ਕਿਹਨੇ ਕੀਤਾ? ਇਹ ਪੰਜਾਬ ਵਾਲਿਓ ਤੁਸੀਂ ਕੀਤਾ, ਤੁਹਾਡੇ ਸਿਰ ਸਿਰਾਂ ਵੱਜਦਾ। ਤੁਸੀਂ ਪੰਜਾਬ ਦੇ ਅੰਦਰ ਇਹਨਾਂ ਦੀ ਸੀਟ ਇੱਕ ਨਹੀਂ ਲੈਣ ਦਿੱਤੀ ਇਹਨਾਂ ਨੂੰ। ਕਿਉਂ ਕਿ ਹਰ ਇੱਕ ਨੂੰ ਸਵਾਲ ਕਰਦੇ ਸੀ, ਕਰਨੇ ਵੀ ਚਾਹੀਦੇ ਐ। ਜੇ ਇਹਨਾਂ ਆਇਆਂ ਨੂੰ ਸਵਾਲ ਕਰੋਗੇ, ਪੰਜਾਬ ਤਾਂ ਬੁਲੰਦੀਆਂ ਨੂੰ ਛੂਹੂਗਾ। ਆਉਣ ਵਾਲੀਆਂ ਨਸਲਾਂ ਤੇ ਫਸਲਾਂ ਅਸੀਂ ਫੇਰ ਬਚਾਵਾਂਗੇ ਵੀਰੋ। ਪੰਜਾਬ ਨੂੰ ਬਚਾਉਣ ਵਾਸਤੇ ਜੋ ਜਥੇਬੰਦੀ ਦੇ ਆਗੂ ਹੈ, ਉਹਨਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ। ਇਸ ਵਾਸਤੇ ਵੀਰੋ, ਹੁਣ ਅਸੀਂ ਛਾਉਣੇ ਦੇ ਬਣਨ ਲੱਗੇ ਹਾਂ। ਐਮਐਸਪੀ ਗਰੰਟੀ ਦਾ ਕਾਨੂੰਨ ਸਾਨੂੰ ਮਿਲਣਾ ਹੈ, ਕਰਜ਼ੇ ਤੋਂ ਮੁਕਤੀ ਹੋਣ ਲੱਗੀ ਹੈ, ਵੀਹ ਸੌ ਬਾਈ ਬਿੱਲ ਰੱਦ ਹੋਣ ਲੱਗਿਆ, ਪਰਾਲੀ ਐਕਟ ਰੱਦ ਹੋਣ ਲੱਗਿਆ। ਇਹ ਮਿਲਣਾ ਕਦੋਂ ਹੈ? ਛਾਉਣੇ ਦੇ ਤੁਸੀਂ ਬਣਨਾ ਕਦੋਂ ਹੈ? ਜਦੋਂ ਕੁਝ ਲੈਣ ਜਾਣਾ ਹੋਵੇ, ਉਦੋਂ ਜਾਣਾ ਪੈਂਦਾ ਲੈਣ ਵਾਸਤੇ। ਹੁਣ ਜੇ ਤੁਸੀਂ ਐਮਐਸਪੀ ਗਰੰਟੀ ਦਾ ਕਾਨੂੰਨ ਲੈਣਾ, ਫਸਲਾਂ ਦੇ ਰੇਟ ਲੈਣੇ ਆ, ਤੇ ਚੱਲੋ ਫਿਰ ਖਨੌਰੀ ਤੋਂ। ਦਿੱਲੀ ਉਡੀਕ ਰਹੀ ਆਪਾਂ ਨੂੰ। ਮਾਨਯੋਗ ਸੁਪਰੀਮ ਕੋਰਟ ਨੇ ਜੋ ਆਦੇਸ਼ ਦਿੱਤੇ ਆ ਕਿ ਰਸਤੇ ਸਾਰੇ ਖੁੱਲਣੇ ਚਾਹੀਦੇ ਆ। ਜੇ ਰਸਤੇ ਖੁੱਲੇ ਤਾਂ ਦਿੱਲੀ ਚੱਲਾਂਗੇ, ਦਿੱਲੀ ਚੱਲ ਕੇ ਸਾਰਾ ਕੁਝ ਸਾਨੂੰ ਮਿਲਣਾ ਵੀਰੋ। ਦਿੱਲੀ ਦੀ ਸਾਡੀ ਪੂਰੀ ਵੱਡੀ ਤਿਆਰੀ ਹੈ। ਕਿਸਾਨ ਨੇ ਵੀ ਝੋਨਾ ਲਾ ਲਿਆ, ਹੁਣ ਮਹੀਨਾ ਡੇਢ ਮਹੀਨਾ ਸਮਾਂ ਇਹਨਾਂ ਕੋਲੇ ਵੀਰੋ। ਇੱਕ ਮਹੀਨੇ ਦੇ ਵਿੱਚ ਆਪਾਂ ਸਾਰੀਆਂ ਮੰਗਾਂ ਮਨਾ ਕੇ ਜਿੱਤ ਦੇ ਡੰਕੇ ਵਜਾ ਕੇ ਆ ਸਕਦੇ ਹਾਂ। ਪਰ ਉੱਥੇ ਇੱਕ ਵਾਰੀ ਇਕੱਠ ਠਾਠਾਂ ਮਾਰਦਾ ਲੱਖਾਂ ਦਾ ਫੇਰ ਕਰੀਏ, ਫਿਰ ਜਿੱਤ ਦੇ ਡੰਕੇ ਵਜਾਵਾਂਗੇ। ਮੈਂ ਅਗਲੇ ਬੁਲਾਰੇ ਨੂੰ ਬੇਨਤੀ ਕਰਾਂ, ਥਾਣਾ ਸਿੰਘ ਦੋ ਚਾਰ ਮਿੰਟ ਆ ਕੇ ਵਿਚਾਰ ਕਰਨਗੇ ਤੁਹਾਡੇ ਨਾਲ, ਫਿਰ ਆਪਾਂ ਅਗਲੇ ਪ੍ਰੋਗਰਾਮ ਲਈ ਵਧਾਂਗੇ ਕਿ ਆਪਾਂ ਇੱਥੇ ਹੁਣ ਕਾਪੀਆਂ ਮੰਗਾਉਣੇ ਆ, ਕਾਪੀਆਂ ਸਾੜਨੀਆਂ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਟਰੈਕਟਰ ਸਾਈਡ ਤੇ ਲਾ ਕੇ ਇੱਥੇ ਕਾਫਲੇ 'ਚ ਆਇਓ। ਇੱਥੇ ਆਪਾਂ ਹੁਣ।